ਤੇ ਇੱਥੋਂ ਜਿਹੜੀ ਚੜ੍ਹਾਈ ਆ ਕਾਫੀ ਜ਼ਿਆਦਾ ਆ ਗਈ, ਗਲੇਸ਼ੀਅਰ ਦੇ ਬਿਲਕੁਲ ਕੋਲੇ ਆ ਗਏ ਤੇ ਪਾਣੀ ਚੱਲਦਾ। ਤੇ ਆਹ ਝਰਨੇ ਦੇ ਵਿੱਚੋਂ ਪੈਪ ਲਾਇਆ ਹੋਇਆ ਇੱਥੇ, ਇੱਥੇ ਪਾਣੀ ਤੁਸੀਂ ਬੋਤਲ ਭਰ ਸਕਦੇ, ਪਰ ਪਾਣੀ ਠੰਡਾ ਬਹੁਤ ਹੈ। ਲਓ ਜੀ, ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਗਏ ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਇਸ ਟਾਈਮ ਗੁਰਦੁਆਰਾ ਗੋਬਿੰਦ ਧਾਮ ਤੇ ਇੱਥੋਂ ਆਪਾਂ ਜਾਣਾ ਜੀ Sri Hemkund sahib ਦੇ ਦਰਸ਼ਨ ਕਰਨ। ਤੇ ਆਪਾਂ ਹੁਣ ਤੁਰਦੇ ਹਾਂ ਤੇ ਟਾਈਮ ਸਵੇਰ ਦੇ ਸਾਢੇ ਚਾਰ ਹੋ ਗਏ। ਤੇ ਪਹਿਲਾਂ ਆਪਾਂ ਇੱਥੇ ਸਮਾਨ ਜਮ੍ਹਾਂ ਕਰਾਉਂਦੇ ਹਾਂ, ਕਿਉਂਕਿ ਆਪਾਂ ਬੈਗ ਜ਼ਿਆਦਾ ਉੱਤੇ ਭਾਰੀ ਲੈ ਕੇ ਨਹੀਂ ਜਾਣਾ, ਆਪਾਂ ਥੱਲੇ ਸਮਾਨ ਜਮ੍ਹਾਂ ਕਰਾਉਂਦੇ ਹਾਂ। ਤੇ ਸਮਾਨ ਜਮ੍ਹਾਂ ਕਰਾ ਕੇ ਫਿਰ ਆਪਾਂ ਪਾਉਂਦੇ ਹਾਂ ਚਾਲੇ ਸ੍ਰੀ ਹੇਮਕੁੰਟ ਸਾਹਿਬ ਲਈ ਤੇ ਆਪਣੀ ਯਾਤਰਾ ਕਰਦੇ ਹਾਂ ਸ਼ੁਰੂ ਜੀ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਮਾਨ ਆਪਾਂ ਜਮ੍ਹਾਂ ਕਰਾਤਾ ਜੀ ਗੱਟੀ ਘਰ ਦੇ ਵਿੱਚ ਤੇ ਹੁਣ ਆਪਾਂ ਚੱਲਦੇ ਹਾਂ, ਚਾਹ ਪਾਣੀ ਛਕਦੇ ਹਾਂ ਜੀ ਤੇ ਚੱਲਦੇ ਹਾਂ। ਪੰਜ ਵੱਜਣ ਵਾਲੇ ਨੇ, ਦਸ ਮਿੰਟ ਰਹਿ ਗਏ। ਤੇ ਇੱਧਰ ਐਵੇਂ ਲਾਈਨ ਲੱਗੀ ਹੋਈ ਆ ਬੈਗ ਜਮ੍ਹਾਂ ਕਰਾਉਣ ਨੂੰ ਤੇ ਆਪਾਂ ਆਹੀ ਇੱਕ ਬੈਗ ਲੈ ਕੇ ਜਾ ਰਹੇ ਹਾਂ, ਜ਼ਿਆਦਾ ਵਜਨ ਨਹੀਂ ਪਾਇਆ ਹੈਗਾ ਕਿਉਂਕਿ ਉੱਪਰ ਤਾਂ ਉੱਪਰ ਰੁਕਣਾ ਨਹੀਂ ਹੈਗਾ ਨਾ, ਉੱਪਰ ਤਾਂ ਦਰਸ਼ਨ ਕਰਕੇ ਆਇਆ ਨਾ। ਤੇ ਹੁਣ ਆਪਾਂ ਪਹਿਲਾਂ ਮੱਥਾ ਟੇਕ ਲਈਏ, ਪਹਿਲਾਂ ਚਾਹ ਪੀਣੀ। ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਆਪਾਂ ਹੁਣ ਲੱਗੇ ਹਾਂ ਜੀ ਤੁਰਨ ਤੇ ਟਾਈਮ ਹੋ ਗਏ ਪੰਜ ਵੱਜ ਕੇ ਦਸ ਮਿੰਟ ਤੇ ਆਪਾਂ ਚੱਲਦੇ ਹਾਂ ਜੀ ਮੱਥਾ ਟੇਕ ਕੇ ਆਪਾਂ। ਵਾਹਿਗੁਰੂ। ਤੇ ਇੱਧਰ ਦਰਬਾਰ ਸਾਹਿਬ ਆ ਜੀ, ਮੱਥਾ ਟੇਕ ਕੇ ਬਸ ਅੱਜ ਆਪਾਂ ਚੱਲਦੇ ਹਾਂ ਫਿਰ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਜੀ। ਵਾਹਿਗੁਰੂ ਵਾਹਿਗੁਰੂ। ਲਓ ਜੀ, ਆਪਾਂ ਚੱਲੇ ਹਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ। ਤੇ ਅੱਜ ਆਪਾਂ ਜਾਣਾ ਛੇ ਕਿਲੋਮੀਟਰ ਤੇ ਬਹੁਤ ਸੰਗਤ ਜਾ ਵੀ ਰਹੀ ਆ। ਤੇ ਇਹ ਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਧਾਮ। ਲਓ ਜੀ, ਕਰਦੇ ਹਾਂ ਇੱਥੋਂ ਆਪਣੀ ਯਾਤਰਾ ਸ਼ੁਰੂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ। ਤੇ ਬਹੁਤ ਸੰਗਤ ਆ ਵੀ ਰਹੀ ਤੇ ਬਹੁਤ ਸੰਗਤ ਅੱਜ ਜਾ ਵੀ ਰਹੀ ਹੈ ਦਰਸ਼ਨ ਕਰਨ। ਆਪਾਂ ਵੀ ਚੱਲੇ ਤੇ ਟਾਈਮ ਹੋ ਗਿਆ ਜੀ ਸਵਾ ਕੁ ਪੰਜ ਦਾ ਤੇ ਆਪਾਂ ਤੁਰ ਪਏ। ਸਤਿ ਸ੍ਰੀ ਅਕਾਲ। ਤੇ ਅੱਜ ਜਿਹੜੀ ਆਪਾਂ ਚੜ੍ਹਾਈ ਚੜ੍ਹਨਾ ਜੀ ਉਹ ਹੈਗੀ ਛੇ ਕਿਲੋਮੀਟਰ। ਗੁਰਦੁਆਰਾ ਹੇਮਕੁੰਟ ਸਾਹਿਬ ਇੱਥੋਂ ਛੇ ਕਿਲੋਮੀਟਰ ਆ ਤੇ ਚੱਲਦੇ ਆ ਜੀ। ਤੇ ਐਵੇਂ ਦਾ ਰਸਤਾ ਜੀ, ਐਵੇਂ ਦੀ ਚੜ੍ਹਾਈ ਆ ਸਟਾਰਟਿੰਗ ਦੇ ਵਿੱਚ ਹੀ। ਤੇ ਬਾਕੀ ਉਧਰ ਬਰਫ਼ ਦੇਖੋ ਪਹਾੜਾਂ ਤੇ, ਬਾਕੀ ਇਹ ਸਾਰਾ ਆਲੇ ਦੁਆਲੇ ਦਾ ਵਿਊ।
ਬਾਕੀ ਇੱਥੋਂ ਵੀ ਤੁਸੀਂ ਜੇ ਖੱਚਰੇ ਤੇ ਬਹਿ ਕੇ ਜਾਣਾ ਤਾਂ ਜਾ ਸਕਦੇ ਹੋ, ਜਿਵੇਂ ਇੱਥੇ ਖੜੇ ਨੇ, ਤੇ ਇਹਦਾ ਦਾ ਅਲੱਗ-ਅਲੱਗ ਚਾਰਜ ਹੋਊਗਾ। ਤੁਸੀਂ ਇੱਥੋਂ ਵੀ ਜਾ ਸਕਦੇ ਹੋ ਉੱਪਰ। ਬਾਕੀ ਬਹੁਤ ਸੰਗਤ ਜਾ ਰਹੀ ਆ। ਬਾਕੀ ਐਵੇਂ ਸੰਗਤ ਬੈਠ ਕੇ ਜਾ ਵੀ ਰਹੀ ਆ, ਤੇ ਇੱਥੋਂ ਵੀ ਅਗਰ ਤੁਸੀਂ ਬੈਠ ਸਕਦੇ ਹੋ। ਤੇ ਬਾਕੀ ਇੱਧਰ ਮਗਰ ਝਰਨੇ ਚੱਲਦੇ ਨੇ, ਦੇਖ ਸਕਦੇ ਹੋ। ਤੇ ਇੱਧਰ ਉੱਪਰ ਧੁੱਪ ਪੈ ਰਹੀ ਹੈ ਪਹਾੜਾਂ ਦੇ, ਉੱਧਰ ਬਰਫ਼, ਤੇ ਬਾਕੀ ਉੱਧਰ ਝਰਨਾ ਚੱਲਦਾ ਪਾਣੀ ਦਾ, ਬਰਫ਼ ਪਿਘਲ ਕੇ ਆ ਰਹੀ ਹੈ ਉੱਪਰੋਂ। ਤੇ ਐਵੇਂ ਦਾ ਰਸਤਾ ਜੀ, ਐਵੇਂ ਦਾ ਇੱਕ ਪੁਲ ਆਇਆ ਜੀ, ਪੁਲ ਪਾਰ ਕਰਕੇ ਆਪਾਂ ਜਾ ਰਹੇ ਹਾਂ। ਉੱਧਰ ਪਾਣੀ ਚੱਲ ਰਿਹਾ ਤੇ ਇੱਧਰ ਇੱਧਰ ਪਾਣੀ ਦੇਖੋ। ਬਾਕੀ ਐਵੇਂ ਦਾ ਵਿਊ ਆ ਪਹਾੜਾਂ ਦਾ। ਲਓ ਜੀ, ਸੁੱਖ ਵੀ ਆ ਗਿਆ ਤੇ ਬਾਕੀ ਹੋਰ ਸੰਗਤ ਵੀ ਆ ਰਹੀ ਆ। ਬਾਕੀ ਇੱਥੋਂ ਸ਼ਾਰਟਕੱਟ ਵੀ ਆਉਂਦਾ, ਜਿਵੇਂ ਤੁਸੀਂ ਦੇਖ ਸਕਦੇ ਸੰਗਤ ਇੱਧਰੋਂ ਸ਼ਾਰਟਕੱਟ ਵੀ ਆ ਰਹੀ ਹੈ। ਤੇ ਬਾਕੀ ਇਹ ਸ਼ਾਰਟਕੱਟ ਵੈਸੇ ਆਉਣਾ ਨਹੀਂ ਚਾਹੀਦਾ, ਜਦੋਂ ਪੱਥਰ ਪੁੱਥਰ ਗਿਰ ਜਾਵੇ ਕੀ ਫਾਇਦਾ। ਆਪਾਂ ਤਾਂ ਆਹੀ ਰਸਤੇ ਆਏ ਆ, ਜੋ ਰਸਤਾ ਆ ਰਿਹਾ ਸਹੀ। ਤੇ ਇੱਧਰੋਂ ਸ਼ਾਰਟਕੱਟ ਵੀ ਸੰਗਤ ਕਾਫੀ ਆ ਰਹੀ ਹੈ। ਲਓ ਜੀ, ਤੇ ਬਾਕੀ ਮੌਸਮ ਹੁਣ ਠੰਡ ਹੈਗੀ ਆ, ਕੋਟ ਪਾਏ ਹੋਏ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਹੁਣ ਚੜ੍ਹਾਈ ਚੜ੍ਹਦੇ ਨੂੰ ਗਰਮੀ ਆ ਰਹੀ ਆ, ਦੇਖਦੇ ਹਾਂ ਗਾਹਾਂ ਕੋਟ ਸ਼ਾਇਦ ਲਾ ਦਈਏ, ਕਿਉਂਕਿ ਗਰਮੀ ਕਾਫੀ ਆ ਗਈ ਤੇ ਠੰਡ ਹੈਗੀ ਆ। ਠੀਕ ਹੈ ਜੀ। ਬਾਕੀ ਐਵੇਂ ਝਰਨੇ ਚੱਲਦੇ ਨੇ, ਬਰਫ਼ ਜੰਮੀ ਹੋਈ ਆ, ਦੇਖ ਸਕਦੇ ਹੋ ਬਰਫ਼ ਦੇ ਨੀਚੇ ਦੀ ਪਾਣੀ ਆ ਰਿਹਾ, ਨਿਕਲ ਰਿਹਾ ਪਾਣੀ, ਉੱਪਰ ਬਰਫ਼ ਜੰਮੀ ਹੋਈ ਆ, ਉੱਤੋਂ ਪਾਣੀ ਆ ਰਿਹਾ ਤੇ ਇਹ ਪਾਣੀ ਆ ਰਿਹਾ। ਤੇ ਬਾਕੀ ਐਵੇਂ ਦਾ ਵਿਊ ਆ ਸਾਰਾ ਪਹਾੜਾਂ ਦਾ। ਲਓ ਜੀ, ਝਰਨੇ ਦੇ ਆਪਾਂ ਬਿਲਕੁਲ ਕੋਲੇ ਆ ਗਏ, ਦੇਖ ਸਕਦੇ ਹੋ ਪਾਣੀ ਗਿਰਦਾ ਤੇ ਆਹ ਜੰਮੀ ਪਈ ਆ ਬਰਫ਼ ਸਾਰੀ।
ਤੇ ਆਹ ਸਾਰੀ ਬਰਫ਼ ਜੰਮੀ ਹੋਈ ਆ ਤੇ ਆਪਣੀ ਯਾਤਰਾ ਚੱਲ ਰਹੀ ਆ। ਤੇ ਕਾਫੀ ਉਚਾਈ ਤੇ ਆ ਗਏ ਆਪਾਂ, ਉੱਥੋਂ ਆਏ ਆ। ਹਾਂ ਵੀ ਅੱਧਾ ਕਿਲੋਮੀਟਰ ਦਾ ਕੱਢਤਾ ਹੋਊ।
ਪਤਾ ਨਹੀਂ ਹੁਣ ਇਹਦਾ, ਹੁਣ ਸਿਰੇ ਜਾ ਕੇ ਦੇਖਾਂਗੇ ਵੀ ਕਿੰਨਾ ਨਿਕਲ ਗਿਆ। ਚੱਲੀਏ ਕਿ ਬੈਠਣਾ?
ਤੂੰ ਦੇਖ,
ਆਰਾਮ ਕਰ ਲਾਂਗੇ ਥੋੜਾ ਟਾਈਮ,
ਕਰ ਲਾ, ਪਾਣੀ ਪੂਣੀ ਪੀ ਲਾ।
ਆਰਾਮ ਵੀ ਜ਼ਰੂਰੀ ਹੈ।
ਹਾਂ, ਤੇ ਐਵੇਂ ਦਾ ਵਿਊ ਆ ਜੀ ਪਹਾੜਾਂ ਦਾ, ਬੱਦਲਾਂ ਨੂੰ ਲੱਗੇ ਪਏ ਨੇ ਪਹਾੜ। ਬਾਕੀ ਬਰਫ਼ ਦੇਖੋ ਤੇ ਬਾਕੀ ਸਾਰੀ ਸੰਗਤ ਆ ਰਹੀ ਆ। ਤੇ ਆਪਾਂ ਹੁਣ ਦਸ ਮਿੰਟ ਆਰਾਮ ਕਰਿਆ ਤੇ ਫਿਰ ਤੁਰਦੇ ਹਾਂ। ਲਓ ਜੀ, ਬਰਫ਼ ਨਾਲ ਢਕੇ ਹੋਏ ਪਹਾੜ ਦੇਖੋ। ਤੇ ਯਾਤਰਾ ਆਪਣੀ ਚੱਲ ਰਹੀ ਆ।
ਦੋ ਮੀਟਰ ਜਾ ਕੇ ਦੋ ਕਿਲੋਮੀਟਰ।
ਤੇ ਆਪਾਂ ਦਸ ਕੁ ਮਿੰਟ ਰੁਕੇ ਸੀ ਇੱਥੇ ਤੇ ਦਸ ਮਿੰਟ ਦਮ ਲੈ ਕੇ ਹੁਣ ਆਪਾਂ ਚੱਲਦੇ ਹਾਂ। ਜ਼ਿਆਦਾ ਟਾਈਮ ਨਹੀਂ ਆਪਾਂ ਰੁਕਦੇ ਹੈਗੇ ਕਿਉਂਕਿ ਫਿਰ ਸਰੀਰ ਠੰਡਾ ਹੋ ਜਾਂਦਾ। ਤੇ ਹੁਣ ਚੱਲਦੇ ਹਾਂ। ਤੇ ਆਪਾਂ ਇੱਕ ਬੈਗ ਹੀ ਲੈ ਕੇ ਆਏ ਹਾਂ ਤੇ ਇਹਦੇ ਵਿੱਚ ਹੀ ਪਾਣੀ ਦੀਆਂ ਬੋਤਲਾਂ ਤੇ ਰੇਨਕੋਟ, ਬਸ ਇਹੀ ਚੀਜ਼ਾਂ ਨੇ। ਤੇ ਜ਼ਿਆਦਾ ਸਮਾਨ ਚੱਕਣ ਦੀ ਲੋੜ ਨਹੀਂ ਹੈਗੀ ਉੱਪਰ ਵਾਸਤੇ, ਆਪਾਂ ਉੱਪਰ ਦਾ ਦਰਸ਼ਨ ਕਰਨ ਜਾਣਾ। ਤੇ ਬਾਕੀ ਐਵੇਂ ਦੀ ਹੁਣ ਰਸਤਾ, ਐਵੇਂ ਦੀ ਚੜ੍ਹਾਈ ਆ, ਕਾਫੀ ਤਿੱਖੀ ਚੜ੍ਹਾਈ ਆ ਜਿਹੜੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਚੱਲਦੇ ਆ ਜੀ ਉੱਪਰ ਨੂੰ। ਲਓ ਜੀ, ਸੰਗਤ ਆ ਰਹੀ ਆ।
ਇੱਕ ਡਾਲਰ ਦਾ ਪੈਂਦੀ ਜਾਵਾਂ ਨਾ ਮੋਟੇ ਹੁਣ।
ਆ ਜਾ, ਆ ਜਾ।
ਨਹੀਂ ਚੜ ਗਿਆ। ਵਾਧੀ ਨਹੀਂ ਫਿਰ ਨਾਲਾ ਇਹ ਤਾਂ ਮੇਰੇ ਜਾਣਾ ਔਖਾ ਹੀ। ਖਰਗੋਸ਼ ਤੂੰ ਆਪਦਾ ਦੇਖ। ਆਹ ਤੇ ਬਾਈ ਆ ਗਿਆ ਹੁਣ। ਆ ਜਾ ਬਾਈ। ਉਹ ਚੱਲ ਬਾਈ ਸਾਹ ਮਾਰ ਲੈਂਦੇ। ਉਹ ਵਧੀਆ ਲੈ ਯਾਰ। ਪੈਪ ਤੋਂ ਮੈਂ ਪਿੱਛੇ ਨੂੰ ਮੁੜ ਜਾਣਾ ਸੀ। ਉਹ ਭੱਜੋ ਲਾਵਾਂ ਜਾ ਕੇ ਪੂਰੀ ਲਈ ਜਾਂਦੇ ਆ।
ਇੱਥੇ ਇੱਥੇ ਵੀ ਰਸਤੇ ਜਿਵੇਂ ਦੁਕਾਨਾਂ ਆਉਂਦੀਆਂ ਨੇ, ਜਿਵੇਂ ਪਾਣੀ ਪੂਣੀ, ਟੌਫੀਆਂ ਟੂਫੀਆਂ, ਠੰਡੇ ਠੁੰਡੇ ਤੁਸੀਂ ਲੈ ਸਕਦੇ ਹੋ, ਐਵੇਂ ਦੁਕਾਨਾਂ ਨੇ। ਬਾਕੀ ਸੰਗਤ ਜਾ ਰਹੀ ਹੈ। ਬਾਕੀ ਇੱਦਾਂ ਵੀ ਚਲੇ ਜਾਂਦੇ ਆ ਬੱਚੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਘੋੜਿਆਂ ਤੇ ਵੀ ਜਾਂਦੇ ਆ। ਤੇ ਆਪਾਂ ਚੱਲਦੇ ਹਾਂ। ਤੇ ਇੱਥੋਂ ਜਿਹੜੀ ਚੜ੍ਹਾਈ ਆ ਕਾਫੀ ਜ਼ਿਆਦਾ ਆ ਗਈ, ਤਿੱਖੀ ਚੜ੍ਹਾਈ ਆ ਗਈ। ਤੁਸੀਂ ਦੇਖੋ ਇੱਧਰ ਸੰਗਤ ਆ ਵੀ ਰਹੀ ਆ।
ਤੇ ਕਾਫੀ ਤਿੱਖੀ ਚੜ੍ਹਾਈ ਆ ਇੱਥੋਂ। ਵਾਹਿਗੁਰੂ ਵਾਹਿਗੁਰੂ। ਬਾਕੀ ਐਵੇਂ ਦੇ ਸ਼ਾਰਟਕੱਟ ਜਾਂਦੇ ਨੇ ਤੇ ਆਹ ਸ਼ਾਰਟਕੱਟ ਜਾ ਰਿਹਾ। ਬਾਕੀ ਸ਼ਾਰਟਕੱਟ ਨਾ ਲਿਆ ਕਰੋ ਕਿਉਂਕਿ ਜ਼ੋਰ ਜ਼ਿਆਦਾ ਲੱਗਦਾ, ਦਮ ਚੜ੍ਹ ਜਾਂਦਾ ਫਿਰ ਕਈ ਵਾਰ ਉੱਪਰ ਜਾ ਕੇ ਆਕਸੀਜਨ ਘੱਟ ਜਾਵੇ, ਫਿਰ ਪ੍ਰੋਬਲਮ ਹੁੰਦੀ ਹੈ। ਤੇ ਆਹ ਜਾਓ, ਬਾਕੀ ਦਸ ਦਸ ਮਿੰਟ ਅਗਰ ਦਮ ਲੈ ਲਵੇ, ਜਿਵੇਂ ਇੱਦਾਂ ਦੇ ਬਣੇ ਲੱਗੇ ਹੋਏ ਨੇ ਬੈਂਚ, ਤੇ ਬਹਿ ਜਾਵੇ, ਅਗਰ ਪੰਜ ਦਸ ਮਿੰਟ ਦਮ ਲੈ ਕੇ ਫਿਰ ਤੁਰ ਪਵੇ। ਤੇ ਆਪਾਂ ਚੱਲ ਰਹੇ ਹਾਂ ਜੀ। ਵਾਹਿਗੁਰੂ ਵਾਹਿਗੁਰੂ। ਬਾਕੀ ਬਰਫ਼ ਨਾਲ ਢਕੇ ਹੋਏ ਪਹਾੜ। ਲਓ ਜੀ, ਬਰਫ਼ ਨਾਲ ਢਕੇ ਹੋਏ ਪਹਾੜ ਦੇਖੋ।
ਚਲ ਆਓ ਫਿਰ ਤੁਰ ਗਏ ਯਾਰ, ਐਂ ਤਾਂ ਆਪਾਂ ਸੱਤ ਵੱਜ ਗਏ, ਤਿੰਨ ਘੰਟੇ ਚ ਕਿੱਥੇ ਪਹੁੰਚ ਜਾਓਗੇ ਤੁਸੀਂ? ਦਸ।
ਆਪਾਂ ਰਸਤੇ 'ਚ ਰੁਕੇ ਹਾਂ, ਦਮ ਲਿਆ ਦਸ ਮਿੰਟ। ਤੇ ਬਾਕੀ ਇੱਥੇ ਦੁਕਾਨ ਆ, ਇੱਥੋਂ ਪਾਣੀ ਦੀ ਬੋਤਲ ਲੈਂਦੇ ਆ। ਇੱਧਰ ਦੁਕਾਨ ਆ, ਬਾਕੀ ਕਾਫੀ ਸੰਗਤ ਇੱਥੇ ਬੈਠੀ ਆ। ਤੇ ਬਾਕੀ ਆ ਘੋੜੇ ਆ ਰਹੇ ਆ ਉੱਪਰੋਂ ਤੇ ਬਹੁਤ ਸੰਗਤ ਜਾ ਵੀ ਰਹੀ ਹੈ ਘੋੜੇ ਤੇ ਬੈਠ ਕੇ। ਤੇ ਹੁਣ ਆਪਾਂ ਇੱਥੋਂ ਪਾਣੀ ਲੈਂਦੇ ਆ ਤੇ ਕੋਟ ਆਪਣੇ ਪਾਏ ਹੋਏ ਆ ਕਿਉਂਕਿ ਮੌਸਮ ਠੰਡਾ ਹੀ ਆ। ਵੈਸੇ ਊਂ ਤਾਂ ਗਰਮੀ ਆ ਗਈ ਸਰੀਰ ਨੂੰ, ਪਰ ਆਪਾਂ ਲਾਇਆ ਤਾਂ ਨਹੀਂ ਵੀ ਕਾਹਨੂੰ ਬਿਮਾਰ ਨਾ ਹੋ ਜਾਈਏ ਫਿਰ ਤੇ ਗਰਮ ਸਰਦ ਹੋ ਜਾਂਗੇ। ਤੇ ਇੱਥੋਂ ਆਪਣਾ ਯਾਤਰਾ ਆਪਾਂ ਕਰਦੇ ਹਾਂ ਸ਼ੁਰੂ ਪਾਣੀ ਦੀ ਬੋਤਲ ਲੈ ਕੇ ਜੀ। ਲਓ ਜੀ, ਇੱਥੋਂ ਆਪਾਂ ਪਾਣੀ ਦੀ ਬੋਤਲ ਲੈ ਲਈ ਤੇ ਚੱਲ ਪਏ ਆਪਾਂ। ਤੇ ਦੋ ਆਪਾਂ ਚੋਕਲੇਟ ਲੈ ਲਈਆਂ ਤੇ ਪਾਣੀ ਦੀ ਬੋਤਲ ਆਪਾਂ ਨੂੰ ਮਿਲੀ ਯਾਰ ਪੰਜਾਹ ਰੁਪਏ ਦੀ। ਤੇ ਚੋਕਲੇਟ ਆਪਾਂ ਨੂੰ, ਚੋਕਲੇਟ ਕਿੰਨੇ ਦਾ ਆਇਆ ਸੁੱਖ?
ਹੈ ਬਾਈ, ਇੱਕ ਚਾਕਲੇਟ ਤੀਹ ਰੁਪਈਆਂ ਦਾ।
ਚੋਕਲੇਟ ਕਿੰਨੇ ਦਾ ਆਇਆ? ਇੱਕ ਚੋਕਲੇਟ ਤੀਹ ਰੁਪਏ ਦਾ।
ਮੈਨੂੰ ਲੱਗਦਾ ਆਪਣੇ ਇਹ ਡੈਰੀ ਮਿਲਕ ਪੰਦਰਾਂ ਦਾ ਹੋਊ ਸ਼ਾਇਦ, ਹਨਾ?
ਆਪਣੇ ਪੰਦਰਾਂ ਦਾ।
ਆਪਣੇ ਪੰਦਰਾਂ ਦਾ ਹੋਊ, ਇੱਥੇ ਉਹੀ ਦੁੱਗਣਾ ਹੋ ਜਾਂਦਾ।
ਹਾਂ, ਉਰੇ ਪੰਜਾਹ ਖਰਚਾ ਪੈਂਦਾ।
ਬੋਤਲ ਆਪਣੇ ਵੀਹ ਦੀ ਆ, ਇੱਥੇ ਪੰਜਾਹ ਦੀ। ਫਿਰ ਯਾਰ ਇਹ ਵੀ ਕੀ ਕਰਨ, ਖਰਚਾ ਪੈਂਦਾ ਲਿਆਉਣ ਤੇ।
ਹਾਂ
ਕੋਈ ਐ ਨਜਾਇਜ਼ ਮਹਿੰਗਾਈ ਨਹੀਂ ਕਰੀ ਹੋਈ, ਖਰਚਾ ਪੈਂਦਾ ਲਿਆਉਣ ਤੇ।
ਹਾਂ
ਆਪਾਂ ਕੱਲ ਪਿਛਲੇ ਵਲੌਗ 'ਚ ਦਿਖਾਇਆ ਹੀ ਆ, ਰਸਤੇ ਦੇ ਵਿੱਚ ਲੈ ਕੇ ਆ ਰਹੇ ਸੀ ਘੋੜਿਆਂ ਤੇ।
ਹਾਂ। ਤੇ ਬਾਕੀ ਐਵੇਂ ਦਾ ਰਸਤਾ, ਬਾਕੀ ਐਵੇਂ ਬਰਫ਼ ਨਾਲ ਲੱਦੇ ਹੋਏ ਪਹਾੜ ਦੇਖੋ ਤੇ ਐਵੇਂ ਦਾ ਵਿਊ ਆ ਸਾਰਾ।
ਫਾਲਤੂ ਆਵਾ ਤਾਵਾ ਨਾ ਬੋਲੀਏ, ਪਿੱਛੇ ਸੰਗਤ ਬਹੁਤ ਆ।
ਲਓ ਜੀ ਦੇਖੋ,
ਨਹੀਂ ਨਹੀਂ,
ਬਸ ਪਹੁੰਚਣੇ ਵਾਲੇ ਆ, ਤਿੰਨ ਕਿਲੋਮੀਟਰ ਰਹਿ ਗਏ ਆਪਾਂ ਨੂੰ Hemkund sahib.
ਤੇ ਹੋ ਉੱਥੋਂ ਆਪਾਂ ਆਏ ਨੀਚੇ ਬਸ।
ਚਲੋ ਤੁਹਾਨੂੰ ਵਿਊ ਦਿਖਾਵਾਂ।
ਤੇ ਵਿਊ ਦੇਖੋ ਸਾਰਾ। ਤੇ ਇਹ ਚਾਕਲੇਟ ਆਪਾਂ ਖੋਲੀ, ਇਹ ਤੀਹ ਰੁਪਏ ਦੀ ਆਪਾਂ ਲਈ ਤੀ ਤੇ ਇਹਨਾਂ ਥੋੜ੍ਹੀ ਜਿਹੀ ਐਨਰਜੀ ਬਣੀ ਰਹੂਗੀ। ਖਾਂਦੇ ਹਾਂ, ਅੱਧੀ ਸੁੱਖ ਨੇ ਲੈ ਲਈ, ਅੱਧੀ ਮੈਂ ਲੈ ਲਈ। ਤੇ ਇਹ ਤੀਹ ਰੁਪਏ ਦੀ ਆਈ ਤੀ। ਤੇ ਇੱਥੇ ਬਾਕੀ ਦੁਕਾਨਾਂ ਹੈਗੀਆਂ ਨੇ, ਪਰੌਂਠੇ ਪਰੌਂਠੇ ਖਾਣੇ ਉਹ ਵੀ ਹੈਗੇ ਨੇ ਤੇ ਬਾਕੀ ਹੋਰ ਠੰਡੇ ਠੁੰਡੇ ਵੀ ਸਾਰਾ ਕੁਛ ਹੈਗਾ। ਜਿਹੜਾ ਆਪਾਂ ਪਹਾੜ ਨੀਚੇ ਦੇਖਿਆ ਸੀ, ਉਹ ਪਹਾੜ ਦੇ ਬਿਲਕੁਲ ਕੋਲੇ ਆ ਗਏ ਤੇ ਬਰਫ਼ ਦੇਖੋ।
ਇੱਕ ਵਾਈਡ ਐਂਗਲ ਲੈ ਲੈ
ਤੇ ਬਰਫ਼ ਨਾਲ ਢੱਕੇ ਹੋਏ ਪਹਾੜ
ਜੀ ਬਈ, ਇੱਕ ਮਿੰਟ ਪਿੱਛੇ ਵਾਈਡ ਐਂਗਲ ਲਈਏ।
ਤੇ ਇੱਧਰ ਝਰਨਾ ਵਗਦਾ। ਬਾਕੀ ਇੱਧਰ ਵੀ ਬਰਫ਼ ਦੇਖੋ।
ਇੱਕ ਸਿੱਧੀ ਵਾਈਡ ਐਂਗਲ।
ਬਾਕੀ ਸੰਗਤ ਆ ਰਹੀ ਹੈ ਕਾਫੀ ਤੇ ਇੱਧਰੋਂ ਜਾ ਵੀ ਰਹੀ ਆ, ਆਪਾਂ ਵੀ ਚੱਲਦੇ ਆ। ਤੇ ਇੱਕ ਕੋਲ ਹੀ ਝਰਨਾ ਵਗਦਾ ਜੀ।
ਪੂਰਾ ਆ ਰਹੀ ਹੈ ਮੇਰੀ? ਪੂਰੀ ਆ ਰਹੀ ਹੈ ਸ਼ੂਜ਼ ਤੱਕ? ਪਿੱਛੇ ਹੋ ਕੇ ਲੈਣਾ ਫਿਰ ਸ਼ੂਜ਼ ਹੀ ਆਇਆ।
ਲਓ ਜੀ, ਚੱਲਦੇ ਹਾਂ ਆਪਾਂ। ਆਜਾ ਆਜਾ, ਬੈਗ ਚੱਕ ਲਿਆ ਬੈਗ। ਵਾਹਿਗੁਰੂ ਵਾਹਿਗੁਰੂ। ਜਿਹੜੀ ਸੰਗਤ ਆਪਣੇ ਤੋਂ ਅੱਗੇ ਚੱਲੀ ਗਈ, ਉਹ ਦਿਖ ਰਹੀ ਹੈ ਜੀ ਇੱਥੋਂ ਜਾਂਦੀ ਹੋਈ ਉਹ ਰਸਤਾ, ਤੇ ਆਪਾਂ ਉਹ ਉੱਥੇ ਜਾਣਾ। ਵੀਡੀਓ ਦਿਖਦਾ ਹੋਊਗਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਇੱਥੇ ਪਹੁੰਚਣਾ ਜੀ, ਆਪਣੀ ਮੰਜ਼ਿਲ ਤੇ ਇਹ ਆ। ਤੇ ਬਾਕੀ ਆਹੀ ਬਰਫ਼ ਪਹਾੜਾਂ ਦੀ, ਤੇ ਇੱਧਰੋਂ ਸੰਗਤ ਆ ਰਹੀ ਆ ਤੇ ਆਪਾਂ ਵੀ ਚੱਲਦੇ ਹਾਂ ਹੁਣ ਇੱਥੋਂ। ਲਓ ਜੀ, ਆਪਾਂ ਗਲੇਸ਼ੀਅਰ ਦੇ ਬਿਲਕੁਲ ਕੋਲੇ ਪਹੁੰਚ ਗਏ। ਇੱਥੇ ਬਰਫ਼ ਪਈ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਥੋੜ੍ਹੀ ਆਕਸੀਜਨ ਘੱਟ ਆ। ਬਾਕੀ ਇੱਥੋਂ ਵੀ ਤੁਹਾਨੂੰ ਘੋੜੇ ਮਿਲ ਜਾਣਗੇ ਗਲੇਸ਼ੀਅਰ ਤੱਕ ਜਾਣ ਲਈ, ਤੇ ਇੱਥੋਂ ਦੋ ਸੌ ਰੁਪਈਆ ਚਾਰਜ ਲੈਂਦੇ ਆ ਇੱਕ ਜਾਣੇ ਦਾ। ਤੇ ਬਾਕੀ ਉਹ ਸੰਗਤ ਸਾਰੀ ਜਾ ਰਹੀ ਆ, ਆਪਾਂ ਵੀ ਪਹੁੰਚ ਗਏ ਬਸ ਗਲੇਸ਼ੀਅਰ ਦੇ ਕੋਲੇ। ਤੇ ਚੱਲੀਏ ਵੀ, ਚਲੋ। ਵਾਹਿਗੁਰੂ।
ਅੱਛਾ, ਘੋੜਾ ਘੋੜਾ।
ਪੰਜ ਸੌ ਦੋ ਭਾਈ। ਤੇ ਆ ਮੁਸਕਪੂਰ ਬਹੁਤ ਕੰਮ ਕਰਦੀ ਆ, ਇਹਨਾਂ ਕਾਫੀ ਮਤਲਬ ਫਰਕ ਪੈ ਜਾਂਦਾ। ਤੇ ਇਹ ਜ਼ਰੂਰ ਨਾਲ ਰੱਖਿਓ, ਕਿਉਂਕਿ ਉੱਪਰ ਆ ਕੇ ਆਕਸੀਜਨ ਕਾਫੀ ਘੱਟ ਜਾਂਦੀ ਆ। ਤੇ ਚੱਲਦੇ ਹਾਂ ਆਪਾਂ ਹੁਣ ਗਲੇਸ਼ੀਅਰ ਦੇ ਬਿਲਕੁਲ ਕੋਲੇ ਆ ਗਏ। ਤੇ ਪਾਣੀ ਚੱਲਦਾ, ਜਿੱਥੇ ਥੋੜਾ ਪੈਰ ਤਿਲਕਦਾ, ਥੋੜਾ ਬਚਾ ਕੇ। ਤੇ ਇੱਧਰ ਬਰਫ਼। ਲਓ ਜੀ, ਪਾਣੀ ਚੱਲਦਾ ਰਹੇ। ਲਓ ਜੀ, ਆਪਾਂ ਆ ਗਏ ਬਰਫ਼ 'ਚ। ਜਿਹੜੇ ਆਪਾਂ ਪਹਾੜ ਦੇਖੇ ਦੂਰੋਂ, ਉਹਨਾਂ ਬਿਲਕੁਲ ਕੋਲੇ ਆ ਗਏ ਆਪਾਂ, ਦੇਖੋ। ਤੇ ਇੱਥੇ ਧੁੱਪ ਪੈਣ ਲੱਗ ਗਈ। ਤੇ ਆ ਇੱਧਰ ਬਰਫ਼ ਹੋ। ਹੁਣ ਆਪਾਂ
ਹੱਥ ਨਾ ਵਾਪਾ ਨਾ ਲੂਣ ਹੀ ਆਏਗਾ।
ਲਓ ਜੀ, ਬਰਫ਼ ਦੇਖੋ। ਵਾਹਿਗੁਰੂ।
ਇਹਦੀ ਗੱਲ ਆ ਮੇਰੇ।
ਆ ਪਾਣੀ ਬਣਦਾ ਬਰਫ਼ ਦਾ ਪਿਘਲ ਕੇ, ਤੇ ਧੁੱਪ ਪੈ ਰਹੀ ਆ। ਲਓ ਜੀ,
ਬਰਫ਼ ਪੱਟ ਕੇ ਇੱਥੇ ਵਿੱਚ ਵੀ ਰਾਹ ਬਣਾਇਆ ਹੁੰਦਾ।
ਚਲੋ ਵੀ ਚਲੋ, ਵਾਹਿਗੁਰੂ।
ਉਹ ਯਾਰ
ਇਹ ਤੇ ਹੁਣ ਦੇਖ ਕੇ ਪੈ ਤਿਲਕੂ ਕਿੱਥੇ। ਲਓ ਜੀ, ਪੈ ਤਿਲਕਦਾ ਇੱਥੇ ਥੋੜਾ ਜਿਹਾ।
ਧਿਆਨ ਨਾਲ ਚੱਲਣਾ।
ਤੇ ਐਵੇਂ ਬਰਫ਼ ਆ।
ਬਾਈ ਪਿੱਛੇ ਖੜਾ ਫੋਰਸ ਵਾਲਾ ਬਾਈ ਨਾ ਇੱਥੇ, ਵੀਡੀਓ ਨਾ ਬਣਾਓ, ਕਹਿੰਦਾ ਧਿਆਨ ਨਾਲ ਚੱਲੋ।
ਆਪਾਂ ਆਹ ਰਸਤੇ ਆਏ ਆ ਜੀ ਬਰਫ਼ ਪਾਰ ਕਰਕੇ, ਤੇ ਬਰਫ਼ ਦੇਖੋ ਕਿਵੇਂ ਜੰਮੀ ਹੋਈ ਆ। ਆ ਸਾਰੀ ਬਰਫ਼ ਆ। ਤੇ ਚੱਲਦੇ ਆ ਅੱਗੇ ਵੱਲ ਹੁਣ। ਤੇ ਬਾਕੀ ਇੱਧਰ ਦੇਖੋ, ਚੱਲਦੇ ਹਾਂ ਆਪਾਂ ਅੱਗੇ। ਅੱਗੇ ਹੋਰ ਬਰਫ਼ ਹੈਗੀ ਹੈ ਜੀ।
ਕੱਲ ਕਹਿ ਰਹੇ ਸੀ ਆਪਾਂ ਬਾਰਾਂ ਵਜੇ ਚਲਾ
ਕੁਛ ਨਹੀਂ ਜਾਇਆ ਜਾਂਦਾ। ਮੈਂ ਤੁਹਾਨੂੰ ਗਰੰਟੀ ਦਹਾਂ, ਤੁਹਾਨੂੰ ਛੇ ਵਜੇ ਹੇਠਾਂ ਜਾਣਗੇ, ਇਸ ਤੇ ਸੱਜਣਾ ਹੀ ਜਾਇਆ ਜਾਂਦਾ।
ਮੋਟਰਸਾਈਕਲ ਵਾ।
ਤੇ ਅੱਗੇ ਫੇਰ ਐਵੇਂ ਬਰਫ਼ ਆ ਗਈ, ਗਲੇਸ਼ੀਅਰ ਆ ਗਿਆ। ਬਾਕੀ ਉੱਥੋਂ ਆਪਾਂ ਲੰਘੇ ਆਏ। ਲਓ ਜੀ, ਦੇਖੋ ਬਰਫ਼। ਓਹੋ, ਬਾਕੀ ਇਹ ਪਹਾੜ,
उसको जान्छ ਪਾਸੇ भन्नु भन्ने नि ऊ कान्छा ਪਾਸੇ भनेपछि छोडिदिन्छ नि त। यसरी गएको थिएँ कहाँ हुन्छ।
ਬਾਕੀ ਐਵੇਂ ਪੌੜੀਆਂ ਬਣਾਈਆਂ ਨੇ ਬਰਫ਼ ਦੇ ਵਿੱਚ। ਤੇ ਆਹ ਦੇਖੋ ਸਾਰੇ, ਲਓ ਜੀ,
ਤੁਸੀਂ ਕੋਈ ਗੱਲ ਨਹੀਂ, ਆਪਾਂ ਗਾਂਹ ਵੀ ਜਾਣਾ ਯਾਰ।
ਲਓ ਜੀ ਦੇਖੋ ਪਹਾੜ ਬਰਫ਼ ਨਾਲ ਢਕੇ ਹੋਏ।
यहाँ पे बता रहे हैं ना, वही मैं बता रहा था, वहीं का खाना।
ਦੇਖੋ ਬਰਫ਼, ਆਲੇ ਦੁਆਲੇ ਸਾਰੇ ਬਰਫ਼ ਹੀ ਬਰਫ਼ ਆ, ਜਿਹੜੀ ਚਿੱਟੀ ਚਿੱਟੀ ਸਾਰੀ ਬਰਫ਼ ਹੀ ਆ ਇਹ। ਬਾਕੀ ਇੱਧਰ ਦੇਖੋ, ਤੇ ਉਹ ਸੰਗਤ ਜਾ ਰਹੀ ਆ ਤੇ ਆਪਾਂ
ਵੀਡੀਓ ਕਾਲ ਚੱਲਦੀ ਆ ਘਰੇ।
ਲਓ ਜੀ ਦੇਖੋ,
ਖਿੱਚ ਦਿੰਦੇ ਆ।
ਪਰ ਰੁਕਿਆ ਰਸਤੇ 'ਚ ਚਾਹ ਪੀਣ ਲੱਗੇ ਆ ਕਿਉਂਕਿ ਥੋੜ੍ਹੀ ਜਿਹੀ ਐਨਰਜੀ ਆ ਜੂਗੀ। ਤੇ ਬਾਕੀ ਸਾਹਮਣੇ ਬਰਫ਼ ਦੇਖੋ, ਥੋੜ੍ਹੀ ਆਕਸੀਜਨ ਘੱਟ ਗਈ ਉੱਪਰ ਆ ਕੇ ਨਾ, ਥੋੜ੍ਹੀ ਆਕਸੀਜਨ ਘੱਟ ਗਈ, ਮੂੰਹ ਸੁੱਕਣ ਲੱਗ ਗਿਆ। ਹਾਂ, ਦਰਖਤ ਦਰੁਖਤ ਨਹੀਂ ਹੈਗੀ, ਉਹਦਾ ਦਮ ਚੜ੍ਹਨ ਲੱਗ ਗਿਆ ਹੁਣ। ਤੇ ਚਾਹ ਪੀ ਕੇ ਥੋੜ੍ਹੇ ਕਾਇਮ ਹੋ ਕੇ ਤੁਰਦੇ ਹਾਂ। ਲਓ ਜੀ, ਚਾਹ ਪੀ ਕੇ ਆਪਾਂ ਲੱਗੇ ਹਾਂ ਚੱਲਣ। ਤੇ ਇੱਥੇ ਬਰਫ਼ ਸਾਫ਼ ਕੀਤੀ ਜਾ ਰਹੀ ਆ ਤੇ ਇੱਥੇ ਚਾਹ ਦਾ ਕੱਪ ਤੀਹ ਰੁਪਏ ਦਾ। ਤੇ ਹੁਣ ਆਪਾਂ ਚੱਲਦੇ ਹਾਂ। ਐਵੇਂ ਪੌੜੀ ਬਣਾਈ ਨੇ ਬਰਫ਼ ਦੀਆਂ ਤੇ ਚੱਲਦੇ ਹਾਂ ਹੁਣ। ਲਓ ਜੀ, ਅੱਗੇ ਹੁਣ ਸਾਰੀ ਰਸਤੇ ਵਿੱਚ ਬਰਫ਼ ਹੀ ਬਰਫ਼ ਆ, ਜਿਵੇਂ ਦੇਖ ਸਕਦੇ ਹੋ ਬਰਫ਼ ਹੀ ਬਰਫ਼ ਹੀ ਆ। ਤੇ ਇੱਥੋਂ ਹੁਣ ਹੌਲੀ ਹੌਲੀ ਜਾ ਹੋਊਗਾ। ਤੇ ਪੈਰ ਤਿਲਕਦਾ। ਬਾਕੀ ਆ ਬਰਫ਼ ਦੇਖੋ, ਤੇ ਸਾਰੀ ਸੰਗਤ ਜਾ ਰਹੀ ਹੈ ਹੌਲੀ ਹੌਲੀ। ਤੇ ਨਿਸ਼ਾਨ ਸਾਹਿਬ ਦਿਖ ਰਿਹਾ ਜੀ ਇੱਥੋਂ। ਤੇ ਇੱਧਰ ਝਰਨੇ ਚੱਲ ਰਹੇ ਆ। ਤੇ ਚੱਲਦੇ ਹਾਂ ਆਪਾਂ।
ਲਓ ਜੀ, ਇਹ ਬਰਫ਼ ਬਰਫ਼ ਪਾਰ ਕਰ ਅੱਗੇ ਆ ਗਏ ਤੇ ਅੱਗੇ ਐਵੇਂ ਪੁਲ ਬਣਿਆ ਹੋਇਆ, ਕਿਉਂਕਿ ਇੱਧਰ ਪਾਣੀ ਦੇਖੋ ਕਿੰਨਾ ਤੇਜ਼ ਚੱਲਦਾ, ਪਾਣੀ ਦੇਖੋ ਕਿੰਨਾ ਤੇਜ਼ ਆ, ਵੱਡੇ ਵੱਡੇ ਝਰਨੇ ਪਾਣੀ ਦੇ। ਤੇ ਆ ਪਾਣੀ ਦੀ ਸਪੀਡ ਚੈੱਕ ਕਰੋ। ਲਓ ਜੀ, ਆਹ ਐਵੇਂ ਪੁਲ ਆ। ਤੇ ਆਹ ਝਰਨੇ ਦੇ ਵਿੱਚੋਂ ਪਾਈਪ ਲਾਇਆ ਹੋਇਆ ਇੱਥੇ, ਇੱਥੇ ਪਾਣੀ ਤੁਸੀਂ ਬੋਤਲ ਭਰ ਸਕਦੇ, ਪਰ ਪਾਣੀ ਠੰਡਾ ਬਹੁਤ ਹੈ ਇਹ। ਅੱਜ ਜਿਵੇਂ ਝਰਨਾ ਚੱਲਦਾ ਤਾਂ ਪਾਈਪ ਲਾਏ ਹੋਏ ਨੇ। ਬਾਕੀ ਇੱਥੇ ਦੁਕਾਨਾਂ ਆ ਗਈਆਂ, ਜਿਵੇਂ ਜਿਵੇਂ ਸੰਗਤ ਇੱਥੇ ਬਹੁਤ ਚਾਹ ਪਾਣੀ ਛਕਦੀ ਆ। ਤੇ ਇੱਥੋਂ ਦੋ ਰਸਤੇ ਜਾਂਦੇ ਨੇ, ਇੱਕ ਪੌੜੀਆਂ ਦਾ ਜਾਂਦਾ ਤੇ ਇੱਕ ਇੱਦਾਂ ਜਾਂਦਾ ਜਿੱਦਾਂ ਆਪਾਂ ਆਏ ਆ। ਆਪਾਂ ਇਹੀ ਜਾਵਾਂਗੇ ਕਿਉਂਕਿ ਪੌੜੀ ਵਾਲੇ 'ਚ ਫਿਰ ਥਕਾਵਟ ਹੋ ਜੂਗੀ। ਜਿਵੇਂ ਦੇਖੋ ਦੇਖੋ ਇੱਕ ਰਸਤਾ ਆ ਜਾਂਦਾ, ਇੱਕ ਰਸਤਾ ਤਾਂ ਆ ਜਾਂਦਾ, ਇੱਕ ਆ ਪੌੜੀਆਂ ਵਾਲਾ ਜਾਂਦਾ ਜੀ, ਇੱਥੋਂ ਜਾਂਦਾ ਇਹ। ਇਹ ਫਿਰ ਪੌੜੀਆਂ ਦਾ ਫਿਰ ਇੱਥੋਂ ਐਂ ਅਸੀਂ ਤਾਂ ਸਿੱਧੇ ਜਾਵਾਂਗੇ ਕਿਉਂਕਿ ਫਿਰ ਪੌੜੀਆਂ ਦੀ ਥਕਾਵਟ ਜ਼ਿਆਦਾ ਹੋਊਗੀ, ਕਾਫੀ ਪੌੜੀਆਂ ਨੇ। ਵੈਸੇ ਹੈਗਾ ਇਹ ਸ਼ਾਰਟਕੱਟ ਆ, ਪਰ ਪੌੜੀਆਂ ਦੀ ਥਕਾਵਟ ਜ਼ਿਆਦਾ ਹੋ ਜੂਗੀ ਤੇ ਆਪਾਂ ਆਹੀ ਚੱਲਦੇ ਹਾਂ। ਕਹਿੰਦੇ ਨੇ ਵੀ ਸ਼ਾਰਟਕੱਟ ਆ, ਬਾਕੀ ਪਤਾ ਨਹੀਂ ਵੀ ਬਾਟ ਘੱਟ ਪੈਂਦੀ ਆ। ਤੇ ਹੁਣ ਚੱਲਦੇ ਹਾਂ। ਬਾਕੀ ਬਹੁਤ ਸੰਗਤ ਪੌੜੀਆਂ ਤੇ ਵੀ ਜਾਂਦੀ ਆ, ਬਹੁਤ ਸੰਗਤ ਇੱਧਰ ਦੀ ਵੀ ਜਾਂਦੀ ਆ, ਆਪਾਂ ਇੱਧਰ ਦੀ ਚੱਲਦੇ ਹਾਂ। ਚਲੋ ਵੀ। ਲਓ ਜੀ, ਉੱਪਰ ਵੀ ਹੈਲੀਪੈਡ ਜਿਹੜਾ ਬਣ ਬਣ ਰਿਹਾ ਤੇ ਇਹ ਚਾਲੂ ਨਹੀਂ ਹੋਇਆ ਹੁਣ, ਹੋਇਆ ਨਾ ਹੋ ਗਿਆ ਜਾਂ ਐਮਰਜੈਂਸੀ ਲਈ ਐਮਰਜੈਂਸੀ ਲਈ ਹੋਊ ਨਾ,
ਪਤਾ ਕੀ ਚੱਕਰ ਹੈ, ਐਮਰਜੈਂਸੀ ਸਰਵਿਸ ਵਾਸਤੇ ਹੋ ਸਕਦਾ ਹੈ, ਬਾਕੀ ਆਪਾਂ ਕੁਝ ਕਹਿ ਨਹੀਂ ਨਾ ਸਕਦੇ ਕਨਫਰਮ, ਪਰ ਬਣਿਆ ਤਾਂ ਹੋਇਆ ਪ੍ਰੋਪਰ ਵਧੀਆ।
ਹੋ ਸਕਦਾ। ਹਾਂ, ਯਾਨੀ ਉੱਪਰੋਂ ਹੈਲੀਪੈਡ, ਹਾਂ ਬਾਕੀ ਉੱਪਰ ਹੈਲੀਪੈਡ ਬਣਿਆ ਹੋਇਆ। ਹੁਣ ਇਹ ਨਹੀਂ ਪਤਾ ਵੀ ਇਹ ਐਮਰਜੈਂਸੀ ਲਈ ਆ ਜਾਂ ਇੱਥੇ ਤੱਕ ਆਉਂਦਾ, ਬਾਕੀ ਐਵੇਂ ਦੀ।
ਆਇਆ ਤਾਂ ਹੈ ਨਹੀਂ ਆਪਾਂ ਨੂੰ ਵੈਸੇ ਤਾਂ।
ਹਾਂ, ਆਇਆ ਤਾਂ ਨਹੀਂ।
ਐਮਰਜੈਂਸੀ ਵਾਸਤੇ।
ਹਾਂ, ਬਾਕੀ ਐਵੇਂ ਦਾ ਰਸਤਾ ਸਾਰਾ ਹੁਣ ਇਹ
ਲਾਗੇ ਬੋ ਆਹ ਹਟ ਕੇ ਬੋਲ ਨਿਕਲਣਾ ਉਰੇ ਆ ਕੇ।
ਹਾਂ, ਤੇ ਆਪਾਂ ਪੌੜੀਆਂ ਨਹੀਂ ਗਏ, ਆਪਾਂ ਇੱਧਰ ਦੀ ਗਏ ਆ ਕਿਉਂਕਿ ਪੌੜੀਆਂ ਥਕਾਵਟ ਜ਼ਿਆਦਾ ਹੋਣੀ ਸੀ। ਲਓ ਜੀ, ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਗਏ ਤੇ ਸਾਹਮਣੇ ਗੁਰਦੁਆਰਾ ਸਾਹਿਬ ਨੇ ਤੇ ਬਸ ਥੋੜ੍ਹਾ ਰਸਤਾ ਰਹਿ ਗਿਆ ਤੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਕੋਲੇ। ਤੇ ਆਲੇ ਦੁਆਲੇ ਬਰਫ਼ ਆ ਐਵੇਂ, ਤੇ ਆਹ ਦੇਖੋ ਆਲੇ ਦੁਆਲੇ ਬਰਫ਼ ਹੀ ਬਰਫ਼ ਆ।
ਤੇ ਐਵੇਂ ਦਾ ਰਸਤਾ ਹੈ ਜਿਸ ਤੇ ਆਪਾਂ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਆਪਾਂ ਹੁਣ ਟਾਈਮ ਦੱਸਤਾ ਕਿ ਆਪਾਂ ਪੌਣੇ ਕੁ ਬਾਰਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਤੀ ਤੇ ਸਵਾ ਬਾਰਾਂ ਇੱਥੇ ਅਰਦਾਸ ਹੁੰਦੀ ਹੈ ਜੀ। ਆਪਾਂ ਅਰਦਾਸ ਦੇ ਵਿੱਚ ਜਾਵਾਂਗੇ, ਪਹਿਲਾਂ ਆਪਾਂ ਇਸ਼ਨਾਨ ਕਰਾਂਗੇ, ਉਸ ਤੋਂ ਬਾਅਦ ਆਪਾਂ ਅਰਦਾਸ ਦੇ ਵਿੱਚ ਜਾਵਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਇਸ ਵਿੱਚ ਆਪਾਂ ਤੁਹਾਨੂੰ ਸਾਰਾ ਰਸਤਾ ਦਿਖਾਇਆ ਜੀ, ਬਾਕੀ ਆਲੇ ਦੁਆਲੇ ਦੀ ਬਰਫ਼ ਦਿਖਾਈ ਹੈ ਤੇ ਕਿਵੇਂ ਦਾ ਰਸਤਾ ਸਾਰਾ ਤੁਹਾਨੂੰ ਆਪਾਂ ਦਿਖਾਇਆ ਇਸ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਜਿਸ 'ਚ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।